ਹਰ ਇੱਕ ਦੇ ਅੰਦਰ ਚਾਅ ਹੁੰਦਾ ਹੈ, ਮੈਂ ਗੁਰੂ ਰਾਮਦਾਸ ਪਿਤਾ ਜੀ ਕੋਲੋਂ ਖੁਸ਼ੀਆਂ ਲੈਣੀਆਂ ਨੇ। ਹਰ ਕੋਈ ਆਪਣੀ ਆਪਣੀ ਭਾਵਨਾ ਮੁਤਾਬਕ ਸੇਵਾ ਕਰ ਰਿਹਾ ਹੈ। ਸਤਸੰਗੀਓ, ਸਤਿਗੁਰੂ ਕਿਰਪਾ ਕਰਨ, ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੁਝ ਵਿਚਾਰਾਂ ਦੀ ਸੇਵਾ ਲੈਣ। ਕੁਦਰਤੀ ਮੈਨੂੰ ਇੱਕ ਭਾਵਨਾ ਵਾਲਾ ਗੁਰਮੁਖੋ ਬਚਨ ਯਾਦ ਆ ਗਿਆ। ਤੁਹਾਡੇ ਵਿੱਚੋਂ ਕੋਈ ਸਰੀਰ ਗੁਰੂ ਰਾਮਦਾਸ ਪਿਤਾ ਜੀ ਦੇ ਦਰ ਤੇ ਦਰਸ਼ਨਾਂ ਵਾਸਤੇ ਗਿਆ ਤਾਂ ਅਜੇ ਨਾ ਲੰਗਰ ਘਰ ਦੇ ਬਾਹਰ ਪਹੁੰਚਿਆ, ਉਹਦੇ ਅੰਦਰ ਪਤਾ ਨਹੀਂ ਕੀ ਪਿਆਰ ਜਾਗਿਆ, ਉਹਨੇ ਲੰਗਰ ਵੱਲ ਮੁਖ ਕਰ ਲਿਆ ਜੀ, ਲੰਗਰ ਘਰ ਵੱਲ ਮੁਖ ਕਰ ਲਿਆ। ਜਿੱਧਰ ਸੰਗਤਾਂ ਜੂਠੇ ਬਰਤਨ ਮਾਂਜਦੀਆਂ ਨੇ, ਸੰਗਤਾਂ ਲੰਗਰ ਛਕ ਕੇ ਬਾਹਰ ਆਉਂਦੀਆਂ ਨੇ, ਹੱਥ ਥਾਲੀਆਂ ਫੜੀਆਂ ਹੁੰਦੀਆਂ ਨੇ। ਦੋਨੋਂ ਹੱਥ ਜੋੜ ਲਏ ਤੇ ਬਾਰ-ਬਾਰ ਨਾ ਗੁਰੂ ਰਾਮਦਾਸ ਪਿਤਾ ਦੇ ਲੰਗਰਾਂ ਵੱਲ ਨਮਸਕਾਰ ਕਰੀ ਜਾ ਰਿਹਾ ਹੈ ਬਾਰ-ਬਾਰ। ਲਾਗੋਂ ਕੋਈ ਪ੍ਰੇਮੀ ਲੰਘਿਆ, ਮੋਢੇ ਤੋਂ ਫੜਿਆ, ਹਲਾਇਆ, ਆਖਣ ਲੱਗਾ, ਭਲਿਆ ਕੀ ਗੱਲ? ਗੁਰੂ ਰਾਮਦਾਸ ਪਿਤਾ ਜੀ ਦਾ ਦਰਬਾਰ ਉੱਧਰ ਹੈ, ਸਤਿਗੁਰ ਦਾ ਪ੍ਰਕਾਸ਼ ਉੱਧਰ ਹੈ, ਤੂੰ ਇੱਧਰ ਗੁਰੂ ਰਾਮਦਾਸ ਪਿਤਾ ਦੇ ਲੰਗਰਾਂ ਵੱਲ ਨਮਸਕਾਰ ਬਾਰ-ਬਾਰ ਕਰੀ ਜਾ ਰਿਹਾ, ਮੈਂ ਤੈਨੂੰ ਵੇਖਦਾ ਪਿਆ। ਅੱਗੋਂ ਉਹ ਸਰੀਰ ਦੇ ਦੋਨੋਂ ਹੱਥ ਜੋੜ ਲਏ, ਨਿਮਰਤਾ ਦੇ ਵਿੱਚ ਆਖਣ ਲੱਗਾ, ਕਹਿੰਦਾ, ਭਲਿਆ ਮੈਨੂੰ ਪਤਾ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਉੱਧਰ ਹੈ, ਸਤਿਗੁਰੂ ਜੀ ਦਾ ਦਰਬਾਰ ਉੱਧਰ ਹੈ, ਪਰ ਜਦੋਂ ਮੈਂ ਇੱਥੋਂ ਲੰਘਣ ਲੱਗਾ ਨਾ, ਗੁਰੂ ਰਾਮਦਾਸ ਪਿਤਾ ਦੇ ਲੰਗਰਾਂ ਵੱਲ ਵੇਖ ਕੇ ਮੇਰੇ ਅੰਦਰ ਇੱਕ ਪਿਆਰ ਆ ਗਿਆ। ਵੀ ਕੀ ਤੇਰੇ ਅੰਦਰ ਪਿਆਰ ਆ ਗਿਆ? ਕਹਿੰਦੇ ਮੈਂ ਮੁਖ ਤੋਂ ਇਹ ਪੜ੍ਹਦਾ ਆ ਰਿਹਾ ਸਾਂ, ਧੰਨ ਗੁਰੂ ਰਾਮਦਾਸ ਜੀ, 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 ਧੰਨ ਗੁਰੂ ਰਾਮਦਾਸ ਜੀ। ਕਹਿੰਦੇ ਮੈਂ ਗੁਰੂ ਰਾਮਦਾਸ ਨੂੰ ਧੰਨ ਧੰਨ ਕਹਿੰਦਿਆਂ ਸਤਿਗੁਰੂ ਦੇ ਦਰਸ਼ਨਾਂ ਵਾਸਤੇ ਆ ਰਿਹਾ ਸਾਂ। ਜਦੋਂ ਇਹ ਲੰਗਰ ਦੇ ਬਾਹਰ ਮੈਂ ਪਹੁੰਚਿਆ ਨਾ, ਲੰਗਰ ਘਰ ਦੇ ਬਾਹਰ, ਤਾਂ ਅੱਜ ਗੁਰੂ ਰਾਮਦਾਸ ਦੇ ਲੰਗਰਾਂ ਵੱਲ ਵੱਲ ਵੇਖ ਕੇ ਮੇਰੇ ਅੰਦਰ ਇੱਕ ਪਿਆਰ ਆ ਗਿਆ। ਗੁਰੂ ਰਾਮਦਾਸ ਪਿਤਾ ਦੇ ਲੰਗਰ ਘਰ ਵੱਲ ਵੇਖ ਕੇ ਮੇਰੇ ਅੰਦਰ ਪਿਆਰ ਆ ਗਿਆ। ਵੀ ਕੀ ਪਿਆਰ ਆ ਗਿਆ? ਉਹਨੇ ਹੱਥ ਜੋੜ ਲਿਆ, ਆਖਣ ਲੱਗਾ, ਉਹ ਭਲਿਆ ਮੇਰੇ ਅੰਦਰ ਇਹ ਪਿਆਰ ਆਇਆ, ਮੈਂ ਅੰਦਰੋਂ ਇਹ ਗੱਲ ਕਹਿ ਰਿਹਾ, ਹੇ ਗੁਰੂ ਰਾਮਦਾਸ ਪਿਤਾ ਜੀ, ਤੁਸੀਂ ਤਾਂ ਧੰਨ ਹੋ ਹੀ। ਹੇ ਗੁਰੂ ਰਾਮਦਾਸ ਪਿਤਾ ਜੀ, ਤੁਸੀਂ ਵੀ ਧੰਨ ਹੋ, ਤੁਹਾਡੇ ਲੰਗਰ ਵੀ ਧੰਨ ਨੇ। ਹੇ ਗੁਰੂ ਰਾਮਦਾਸ ਜੀ, ਤੁਹਾਡੇ ਲੰਗਰ ਵੀ ਧੰਨ ਨੇ। ਧੰਨ ਗੁਰੂ ਰਾਮਦਾਸ ਜੀ, ਤੁਹਾਡੇ ਲੰਗਰ ਵੀ ਧੰਨ ਨੇ। ਤੁਹਾਡੇ ਲੰਗਰਾਂ 'ਚ ਸੇਵਾ ਕਰਕੇ ਅਭਾਗੇ ਬੰਦਿਆਂ ਦੇ ਵੀ ਭਾਗ ਬਣ ਜਾਂਦੇ ਨੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹੇ ਗੁਰੂ ਰਾਮਦਾਸ ਜੀ, ਤੁਹਾਡੇ ਲੰਗਰਾਂ 'ਚ ਸੇਵਾ ਕਰਕੇ ਅਭਾਗੇ ਬੰਦਿਆਂ ਦੇ ਵੀ ਵੱਡੇ ਭਾਗ ਬਣ ਜਾਂਦੇ ਨੇ। ਹੇ ਗੁਰੂ ਰਾਮਦਾਸ ਜੀ, ਤੁਹਾਡੇ ਲੰਗਰ ਵੀ ਧੰਨ ਨੇ। ਤੁਹਾਡੇ ਲੰਗਰਾਂ 'ਚ ਸੇਵਾ ਕਰਕੇ ਭਾਈ ਸ਼ਾਲੋ ਜੀ ਵਰਗਿਆਂ ਨੂੰ ਬ੍ਰਹਮ ਗਿਆਨ ਦੀ ਪ੍ਰਾਪਤੀ ਹੋ ਗਈ। ਹੇ ਗੁਰੂ ਰਾਮਦਾਸ ਜੀ, ਤੁਹਾਡੇ ਲੰਗਰ ਵੀ ਧੰਨ ਨੇ। ਜਦੋਂ ਵੀ ਗੁਰੂ ਰਾਮਦਾਸ ਪਿਤਾ ਦੇ ਘਰ ਜਾਣਾ ਹੈ, ਸ਼ਰਧਾ ਭਾਵਨਾ ਦੇ ਨਾਲ ਜਾਣਾ ਹੈ। ਸਤਸੰਗੀਓ, ਹਵਾ ਦੇ ਨਾਲ ਮਿੱਟੀ ਦਾ ਇੱਕ ਕਣ ਜਦੋਂ ਉੱਡ ਕੇ ਗੁਰੂ ਰਾਮਦਾਸ ਦੇ ਦਰ ਤੇ ਪਹੁੰਚਦਾ ਹੈ ਨਾ, ਮਿੱਟੀ ਦਾ ਕਣ ਜਦੋਂ ਗੁਰੂ ਰਾਮਦਾਸ ਜੀ ਦੇ ਦਰ ਤੇ ਪਹੁੰਚ ਜਾਂਦਾ ਹੈ, ਜੋ ਕੋਈ ਸ਼ਰਧਾ ਭਾਵਨਾ ਦੇ ਨਾਲ ਉਹ ਮਿੱਟੀ ਦਾ ਕਿਣਕਾ ਗੁਰਮੁਖੋ ਚੁੱਕ ਕੇ ਮਸਤਕ ਨੂੰ ਲਾ ਲਵੇ ਨਾ, ਅੰਦਰੋਂ ਇੱਕ ਵਾਰ ਸ਼ਰਧਾ ਨਾਲ ਇਹ ਗੱਲ ਕਹਿ ਦੇਵੇ, ਧੰਨ ਗੁਰੂ ਰਾਮਦਾਸ ਜੀ ਕਿਰਪਾ ਕਰਿਓ, ਕਿਰਪਾ ਕਰਿਓ। ਸਤਸੰਗੀਓ, ਦਾਸ ਗੁਰੂ ਰਾਮਦਾਸ ਪਿਤਾ ਦੇ ਭਰੋਸੇ ਇਹ ਗੱਲ ਕਹਿੰਦਾ ਹੈ, ਉਹ ਮਿੱਟੀ ਦਾ ਕਿਣਕਾ ਵੀ ਲੇਖ ਬਦਲਾਉਣ ਦੀ ਸਮਰੱਥਾ ਰੱਖਦਾ ਜੀ।
ਸਤਿ ਸ੍ਰੀ ਅਕਾਲ।
ਕਿਹਦੇ ਸਦਕੇ? ਕਿਉਂ ਹਵਾ ਦੇ ਨਾਲ ਉੱਡ ਕੇ ਉਹ ਮਿੱਟੀ ਦਾ ਕਿਣਕਾ ਗੁਰੂ ਰਾਮਦਾਸ ਦੇ ਦਰ ਤੇ ਪਹੁੰਚ ਗਿਆ। ਗੁਰੂ ਰਾਮਦਾਸ ਪਿਤਾ ਜੀ ਬੜੇ ਵੱਡੇ ਨੇ ਗੁਰਮੁਖੋ। ਜਦੋਂ ਕਿਤੇ ਸਮਾਂ ਬਣੇ ਨਾ, ਗੁਰੂ ਰਾਮਦਾਸ ਪਿਤਾ ਦੇ ਦਰ ਤੇ ਜਾਓ ਨਾ, ਸ਼ਰਧਾ ਭਾਵਨਾ ਦੇ ਨਾਲ ਜਾਇਆ ਕਰੋ। ਗੁਰੂ ਰਾਮਦਾਸ ਪਿਤਾ ਜੀ ਐਡੇ ਵੱਡੇ ਨੇ, ਅਰਦਾਸ ਕਰਿਆ ਕਰੋ, ਹੇ ਗੁਰੂ ਰਾਮਦਾਸ ਜੀ ਕਿਰਪਾ ਕਰੋ, ਬਖਸ਼ਿਸ਼ ਕਰੋ। ਹੇ ਸਤਿਗੁਰੂ ਜੀ, ਤੁਹਾਡੇ ਵਰਗਾ ਕੋਈ ਦਾਤਾ ਨਹੀਂ ਤੇ ਮੇਰੇ ਵਰਗਾ ਕੋਈ ਮੰਗਤਾ ਨਹੀਂ। ਸਤਿਗੁਰੂ ਜੀ, ਤੁਹਾਡੇ ਵਰਗਾ ਕੋਈ ਨਾਥ ਨਹੀਂ ਤੇ ਮੇਰੇ ਵਰਗਾ ਕੋਈ ਅਨਾਥ ਨਹੀਂ। ਇੱਕ ਦਿਨ ਆ ਗਿਆ ਭਾਈ ਗੁਰਦਾਸ ਜੀ ਦੇ ਅੰਦਰ ਪਿਆਰ।
ਫਿਰ ਭਾਈ ਗੁਰਦਾਸ ਜੀ ਨਿਮਰਤਾ ਦੇ ਵਿੱਚ, ਪ੍ਰੇਮ ਦੇ ਵਿੱਚ ਦੋਨੋਂ ਹੱਥ ਜੋੜ ਕੇ ਆਖਣ ਲੱਗੇ, ਗੁਰੂ ਰਾਮਦਾਸ ਜੀ, ਤੋਸੋ ਨਾ ਨਾਥ ਅਨਾਥ ਨਾ ਮੋਸਰ। ਹੇ ਗੁਰੂ ਰਾਮਦਾਸ ਜੀ, ਤੇਰੇ ਵਰਗਾ ਕੋਈ ਨਾਥ ਨਹੀਂ ਤੇ ਮੇਰੇ ਵਰਗਾ ਕੋਈ ਅਨਾਥ ਨਹੀਂ। ਤੋਸੋ ਨਾ ਨਾਥ ਅਨਾਥ ਨਾ ਮੋਸਰ, ਤੋਸੋ ਨਾ ਦਾਨੀ ਨਾ ਮੋਸੋ ਭਿਖਾਰੀ। ਪਿਤਾ ਜੀ, ਤੇਰੇ ਵਰਗਾ ਕੋਈ ਦਾਨੀ ਨਹੀਂ ਤੇ ਮੇਰੇ ਵਰਗਾ ਕੋਈ ਭਿਖਾਰੀ ਮੰਗਤਾ ਨਹੀਂ। ਤੋਸੋ ਨਾ ਦਾਨੀ ਨਾ ਮੋਸੋ ਭਿਖਾਰੀ। ਹੇ ਗੁਰੂ ਰਾਮਦਾਸ ਜੀ, ਤੁਸੀਂ ਕਿੱਡੇ ਵੱਡੇ ਹੋ। ਅੰਦਰੋਂ ਅਰਦਾਸ ਕਰਿਆ ਕਰੋ, ਜਿਨ੍ਹਾਂ ਦੇ ਘਰ ਗਰੀਬੀ ਹੈ ਉਹ ਝੋਲੀ ਅੱਡ ਕੇ ਗੁਰੂ ਰਾਮਦਾਸ ਦੇ ਕੋਲੋਂ ਬਰਕਤਾਂ ਮੰਗਿਆ ਕਰੋ। ਜਿਨ੍ਹਾਂ ਕੋ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਉਹ ਗੁਰੂ ਰਾਮਦਾਸ ਜੀ ਦੇ ਕੋਲੋਂ ਝੋਲੀ ਅੱਡ ਕੇ ਅੰਮ੍ਰਿਤ ਵੇਲੇ ਦੀ ਦਾਤ ਮੰਗਿਆ ਕਰੋ। ਜਿਨ੍ਹਾਂ ਦੇ ਅੰਦਰ ਕਲਪਨਾ ਹੈ, ਕਲੇਸ਼ ਹੈ, ਉਹ ਗੁਰੂ ਰਾਮਦਾਸ ਪਿਤਾ ਜੀ ਦੇ ਕੋਲੋਂ ਆਨੰਦ ਮੰਗਿਆ ਕਰੋ।